ਦੋ ਤਰੀਕ ਦੀ ਰਾਤ ਦੁਸਹਿਰੇ ਵਾਲੇ ਦਿਨ ਇਹ ਦੋ ਕੰਮ ਘਰ ਦੀ ਛੱਤ ਤੇ ਜਾ ਕੇ ਕਰੋ, ਬੁਰੀਆਂ ਸ਼ਕਤੀਆਂ ਤੇ ਨਿਗਟੇਵਿਟੀ ਦੂਰ ਹੋਵੇਗੀ, ਘਰ 'ਚ ਦੁਬਾਰਾ ਬਰਕਤਾਂ ਆ ਜਾਣਗੀਆਂ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਿਆਰਿਓ, Gurbani Katha Chamatkar channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਮਹਾਰਾਜ ਜੀ ਨੇ ਬੜੀ ਅਪਾਰ ਕਿਰਪਾ ਕੀਤੀ ਹੈ। ਮੇਰੇ ਸਤਿਗੁਰੂ ਜੀ ਦੀ ਅਪਾਰ ਮਿਹਰਾਮਤ ਵਰਤੀ ਹੈ। ਸਤਿਗੁਰੂ ਜੀ ਇੱਕ ਗੱਲ ਜਿਹੜੀ ਹੈ ਸਾਫ਼-ਸਾਫ਼ ਸਾਨੂੰ ਗੁਰਬਾਣੀ ਦੇ ਵਿੱਚੋਂ ਦੱਸ ਰਹੇ ਨੇ। ਮੇਰੇ ਪਾਤਸ਼ਾਹ ਜੀ ਨੇ ਇੱਕ ਭੇਦ ਜਿਹੜਾ ਹੈ ਉਹ ਦਰਸਾ ਦਿੱਤਾ ਹੈ। ਹਰ ਸੱਜਣ ਗੁਰ ਸੇਵਦਾ ਗੁਰ ਕਰਨੀ ਪ੍ਰਧਾਨ, ਨਾਨਕ ਨਾਮ ਨਾ ਵੀਸਰੈ ਕਰਮ ਸੱਚੈ ਨੀਸਾਨ। ਅਸਲ ਗੁਰੂ ਮਿੱਤਰ ਪਰਮਾਤਮਾ ਦਾ ਸਿਮਰਨ ਕਰਦਾ ਹੈ ਤੇ ਹੋਰਨਾਂ ਨੂੰ ਵੀ ਉਹ ਪ੍ਰੇਰਨਾ ਕਰਦਾ ਹੈ। ਗੁਰੂ ਵਾਲੀ ਇਹ ਕਾਰ ਦਰਗਾਹ ਦੇ ਵਿੱਚ ਮੰਨੀ ਗਈ ਆ। ਕਹਿੰਦੇ ਸਦਾ ਰਹਿਣ ਵਾਲਾ ਉਹ ਪ੍ਰਭੂ, ਉਹਦੀ ਮਿਹਰ ਦੇ ਨਾਲ ਜਿਸ ਮਨੁੱਖ ਨੇ ਮੱਥੇ ਉੱਤੇ ਲੇਖ ਉਘੜਾ ਦਿੱਤੇ, ਉਸਨੂੰ ਕਦੇ ਪ੍ਰਭੂ ਦਾ ਨਾਮ ਨਹੀਂ ਭੁੱਲਦਾ। ਸਾਧ ਸੰਗਤ, ਸਤਿਗੁਰੂ ਉਹਦੇ 'ਤੇ ਐਸੀ ਕਿਰਪਾ ਕਰ ਦਿੰਦੇ ਨੇ। ਤੇ ਹੁਣ ਆਪਾਂ ਬੇਨਤੀਆਂ ਕਰ ਰਹੇ ਹਾਂ ਵੀ ਆਪਾਂ ਤਿਉਹਾਰਾਂ ਨੂੰ ਮਨਾ ਰਹੇ ਹਾਂ, ਤਿਉਹਾਰਾਂ ਨੂੰ ਮਨਾਉਂਦੇ ਮਨਾਉਂਦੇ ਨਾਲ ਨਾਲ ਆਪਾਂ ਇੱਕ ਚੀਜ਼ ਦਾ ਖਿਆਲ ਜ਼ਰੂਰ ਰੱਖਣਾ। ਦੋ ਤਰੀਕ ਦੀ ਰਾਤ, ਜਾਣੀ ਕਿ ਜਿਸ ਦਿਨ ਦੁਸਹਿਰਾ ਹੋਏਗਾ, ਜਿਸ ਦਿਨ ਹਰ ਇੱਕ ਵਿਅਕਤੀ ਰਾਵਣ ਫੂਕਣ ਦੇ ਪਿੱਛੇ ਭੱਜਿਆ ਹੋਏਗਾ, ਰਾਵਣ ਨੂੰ ਫੂਕਣਾ ਜੀ। ਸਾਧ ਸੰਗਤ, ਉਸ ਦਿਨ ਆਪਣੇ ਘਰ ਦੀ ਛੱਤ 'ਤੇ ਅਤੇ ਜਾਂ ਫਿਰ ਘਰ ਦੇ ਅੰਦਰ ਇਕਾਂਤ ਥਾਂ 'ਤੇ ਬੈਠ ਕੇ ਸਾਧ ਸੰਗਤ ਅਸੀਂ ਗੁਰਬਾਣੀ ਦਾ ਜਾਪ ਕਰਨਾ। ਅਸੀਂ ਇੱਕ ਜਪੁਜੀ ਸਾਹਿਬ ਦਾ ਜਾਂ ਇੰਝ ਕਹਿ ਲਓ ਇੱਕ ਆਨੰਦ ਸਾਹਿਬ ਦਾ ਪਾਠ, ਜਾਂ ਫਿਰ ਜੇ ਪਰਮਾਤਮਾ ਦੀ ਉਸਤਤੀ ਕਰਨੀ ਹੈ ਤਾਂ ਫਿਰ ਜਾਪ ਸਾਹਿਬ, ਜਾਂ ਫਿਰ ਪਰਮਾਤਮਾ ਅੱਗੇ ਬੇਨਤੀ ਕਰਨੀ ਹੈ ਤੇ ਚੌਪਈ ਸਾਹਿਬ। ਤੇ ਸਾਧ ਸੰਗਤ, ਇਹਨਾਂ ਬਾਣੀਆਂ ਦੇ ਵਿੱਚੋਂ ਜਾਂ ਫਿਰ ਸਵਈਏ ਬਾਣੀ ਜੇ ਸਮਝ ਲੈਣੀ ਹੈ ਤੇ ਫਿਰ ਬਾਣੀ ਦਾ ਬੈਠ ਕੇ ਨਾ ਜਾਪ ਕਰੀਏ ਇਕਾਂਤ ਦੇ ਵਿੱਚ, ਤੇ ਆਪ ਜੀ ਗੁਰੂ ਅੱਗੇ ਅਰਦਾਸ ਕਰਿਆ ਜੇ, ਸਤਿਗੁਰੂ ਕਿਰਪਾ ਕਰਿਓ, ਮੈਨੂੰ ਇਸ ਚੀਜ਼ ਦੀ ਨਾ ਸਮਝ ਬਖਸ਼ਿਓ, ਮੈਨੂੰ ਸਮਝ ਆ ਜਾਵੇ। ਕਿਉਂਕਿ ਦੁਨੀਆ ਦੇ ਵਿੱਚ ਬੜਾ ਹੀ ਰੌਲਾ ਰੱਪਾ, ਬੜਾ ਝੇੜਾ ਸਾਧ ਸੰਗਤ ਛਿੜਦਾ ਹੈ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਤੇ ਸਾਧ ਸੰਗਤ, ਜਿਹੜਾ ਗਿਆਨ, ਜਿਹੜੀ ਸਿੱਖਿਆ ਮੈਨੂੰ ਤੇਰੇ ਤੋਂ ਮਿਲਣੀ ਹੈ ਨਾ ਸਤਿਗੁਰੂ, ਮੈਨੂੰ ਕਿਤੋਂ ਹੋਰ ਨਹੀਂ ਉਹ ਪ੍ਰਾਪਤ ਹੋ ਸਕਦੀ, ਉਹ ਮੈਨੂੰ ਕਿਤੋਂ ਹੋਰ ਨਹੀਂ ਮਿਲ ਸਕਦੀ। ਸਤਿਗੁਰੂ ਮੇਰੇ 'ਤੇ ਐਸੀ ਕਿਰਪਾ ਕਰਿਓ, ਮੇਰੇ ਪਾਤਸ਼ਾਹ ਜੀ ਮੇਰੇ 'ਤੇ ਐਸੀ ਮਿਹਰਾਮਤ ਕਰਿਓ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮੇਰੇ 'ਤੇ ਐਸੀ ਰਹਿਮਤ ਕਰ ਦਿਓ, ਤੇ ਸਤਿਗੁਰੂ ਜੀ ਕਿਰਪਾ ਕਰ ਦੇਣਗੇ।
ਤੇ ਬੁਰੀਆਂ ਸ਼ਕਤੀਆਂ ਜਿਹੜੀਆਂ ਨੇ ਨਾ, ਜਿਵੇਂ ਅਸੀਂ ਕਹਿੰਦੇ ਵੀ ਸਾਡੇ ਤੇ ਕਿਸੇ ਨੇ ਕੁਝ ਕਰਾਤਾ ਜੀ, ਪਿੰਡਾਂ ਦੇ ਵਿੱਚ ਬੁੜੀਆਂ ਨੂੰ ਹੁੰਦਾ ਨਾ ਵੀ ਫਲਾਨੇ ਨੇ ਕਰਾਤਾ ਜੀ, ਫਲਾਨੇ ਨੇ ਸਾਡੇ ਤੇ ਆਹ ਕਰਾਤਾ ਜੀ, ਉਹਨੇ ਤਾਂ ਸਾਡੇ ਨਾਲ ਆਹ ਕਰਤਾ ਜੀ, ਸਾਡੇ ਘਰੇ ਆਹ ਚੀਜ਼ ਮਿਲੀ ਹੈ ਜੀ, ਸਾਡੇ ਘਰੇ ਉਹ ਚੀਜ਼ ਮਿਲੀ ਹੈ। ਸਾਧ ਸੰਗਤ, ਇਹਨਾਂ ਚੀਜ਼ਾਂ ਦੇ ਵਿੱਚੋਂ ਸਾਡਾ ਆਪਣੇ ਆਪ ਛੁਟਕਾਰਾ ਹੋ ਜਾਏਗਾ। ਸਾਡੀ ਸੁਰਤ ਜਿਹੜੀ ਆ ਨਾ ਉਹ ਆਜ਼ਾਦ ਹੋ ਜਾਏਗੀ ਇਹਨਾਂ ਚੀਜ਼ਾਂ ਤੋਂ। ਘਰ ਦੇ ਵਿੱਚ ਬਰਕਤਾਂ ਜਿਹੜੀਆਂ ਨੇ ਗੁਰੂ ਦੀ ਕਿਰਪਾ ਨਾਲ ਆਉਂਦੀਆਂ ਨੇ। ਸਾਧ ਸੰਗਤ, ਘਰ ਦੇ ਵਿੱਚ ਜਿਹੜੀਆਂ ਬਰਕਤਾਂ ਨੇ ਨਾ ਸਤਿਗੁਰੂ ਆਪਣੇ ਆਪ ਕਿਰਪਾ ਕਰਕੇ ਲੈ ਆਉਂਦੇ ਨੇ, ਇਹਦੇ ਵਿੱਚ ਕਿਸੇ ਦਾ ਜ਼ੋਰ ਨਹੀਂ। ਜੇ ਆਪਾਂ ਕਹੀਏ ਵੀ ਫਲਾਨੇ ਦੀ ਵਜ੍ਹਾ ਕਰਕੇ ਮੇਰਾ ਕੰਮ ਰੁਕ ਗਿਆ ਜੀ, ਫਲਾਨੇ ਦੀ ਵਜ੍ਹਾ ਕਰਕੇ ਮੇਰੇ ਕੰਮ 'ਤੇ ਆਹ ਹੋ ਗਿਆ ਜੀ, ਇੰਝ ਹੋ ਗਿਆ, ਆਹ ਹੋ ਗਿਆ, ਸਾਧ ਸੰਗਤ ਇੱਥੇ ਕੋਈ ਕਿਸੇ ਦਾ ਨਹੀਂ। ਤੁਸੀਂ ਗੁਰੂ ਦੇ ਹੋ ਜਾਓ, ਜੇ ਉਹਨੇ ਤੁਹਾਡੇ 'ਤੇ ਜ਼ੋਰ ਲਾ ਰੱਖਿਆ, ਚਲੋ ਮੰਨ ਲਓ ਤੁਸੀਂ ਗੁਰੂ ਦੇ ਹੋ ਜਾਓ, ਤੁਸੀਂ ਸਤਿਗੁਰੂ ਦੇ ਹੋ ਜਾਓ, ਤੇ ਪਿਆਰਿਓ ਤੁਹਾਡੀ ਰੱਖਿਆ ਸਤਿਗੁਰੂ ਆਪ ਕਰਨਗੇ, ਮੇਰੇ ਪਾਤਸ਼ਾਹ ਜੀ ਆਪ ਕਰਨਗੇ। ਤੇ ਆਪਾਂ ਗੁਰਬਾਣੀ ਦੇ ਵਿੱਚੋਂ ਅਨੇਕਾਂ ਉਦਾਹਰਨਾਂ ਪੜ੍ਹਦੇ ਹਾਂ ਗੁਰਮੁਖ ਪਿਆਰਿਓ, ਸਤਿਗੁਰੂ ਜੀ ਕਿਰਪਾ ਕਰ ਦਿੰਦੇ ਨੇ, ਮੇਰੇ ਪਾਤਸ਼ਾਹ ਜੀ ਮਿਹਰਾਮਤ ਕਰ ਦਿੰਦੇ ਨੇ ਗੁਰਮੁਖ ਪਿਆਰਿਓ। ਇਸ ਕਰਕੇ ਆਪਾਂ ਗੁਰੂ ਵਾਲੇ ਹੋਈਏ, ਦੁਸਹਿਰੇ ਦੀ ਰਾਤ ਬੈਠ ਕੇ ਪਾਠ ਕਰੀਏ ਤੇ ਹਰ ਇੱਕ ਤਿਉਹਾਰ ਗੁਰੂ ਨਾਲ ਮਨਾਈਏ, ਤੇ ਜ਼ਿੰਮੇਵਾਰੀ ਫਿਰ ਗੁਰੂ ਦੀ ਹੋ ਜਾਣੀ ਹੈ ਤੇ ਸਾਨੂੰ ਹਰ ਇੱਕ ਖੁਸ਼ੀ ਤੇ ਹਰ ਇੱਕ ਜਿਹੜੀ ਹੈ ਸਹਾਇਤਾ ਦੇਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।